ਗੱਗੀਆਂ ਦੇ ਆ ਗਏ ਵੈਨ ਤੇ ਗੱਗੀਆਂ ਜਾਣ ਡੀਆਂ।
ਬਾਏ ਮਾਮੂ ਜੀ।
Bye bye bye
bye ਮਾਮੂ ਜੀ।
tiffin ਪਾ ਲਿਆ ਨਾ?
bye bye. Water ਬੋਤਲਾਂ ਪਾ ਲਈਆਂ ਨਾ।
ਠੀਕ ਹੈ।
ਗਾਇਸ, ਤੇ ਬਹੁਤ ਜ਼ਿਆਦਾ ਅੱਜ ਬਾਰਿਸ਼ ਹੋਈ ਤੇ ਬਾਰਿਸ਼ ਬਹੁਤ ਜ਼ਿਆਦਾ ਹੋਣ ਦੀ, ਹੁਣ ਥੋੜ੍ਹੀ ਜਿਹੀ ਘਟੀ ਆ ਤੇ ਬੱਚਿਆਂ ਦਾ ਵੀ ਆਉਣ ਦਾ ਸਕੂਲ ਦਾ ਟਾਈਮ ਹੋ ਗਿਆ ਵਾ। ਮਤਲਬ ਅੱਜ ਇਹਨਾਂ ਨੂੰ ਹਾਫ ਡੇ ਸੀ, ਇਹਨਾਂ ਨੇ ਆ ਜਾਣਾ ਵਾ ਜਲਦੀ। ਤੇ ਆਪਣੇ ਬਹੁਤ ਬਾਰਿਸ਼ ਹੋਈ ਇੱਥੇ ਤੱਕ ਤੇ ਅਸੀਂ ਮੰਜੀ ਮੈਂ ਇੱਥੇ ਅੱਜ ਡਾਲੀ ਫਿਰ, ਕਿਉਂਕਿ ਲਾਈਟ ਵੀ ਬੰਦ ਹੋ ਗਈ। ਇੰਨਾ ਜ਼ਿਆਦਾ ਮਤਲਬ ਅੱਜ ਨਾ ਉਹ ਹੋਇਆ ਸਾਡੇ ਬ- ਬੜੀ ਜ਼ੋਰ ਨਾਲ ਮਤਲਬ ਕਿ ਟਰਾਂਸਫਾਰਮਰ ਪਟਾਕਾ ਜਿਹਾ ਪੈ ਗਿਆ ਤੇ ਲਾਈਟ ਬੰਦ ਹੋ ਗਈ ਆ। ਤੇ ਇਹ ਕਰਕੇ ਮੰਜੀ ਮੈਂ ਇੱਥੇ ਲਾ ਲਈ ਸੀ ਤੇ ਹੁਣ ਅਸੀਂ ਚੱਲੇ ਉੱਪਰ, ਕਿਉਂਕਿ ਉੱਪਰ ਨਾ ਸਾਡੇ ਥੋੜ੍ਹੀ ਜਿਹੀ ਇੱਥੋਂ ਮੋਮਬੱਤੀ ਅਸੀਂ ਧੋਣੀ ਆ ਨਾ, ਤੇ ਉਹਦੇ ਕਰਕੇ ਇੱਥੇ ਆਹ ਵਾਲੀ ਜਗ੍ਹਾ ਤੋਂ ਨਾ ਥੋੜ੍ਹਾ ਅਸੀਂ ਰੱਖਿਆ ਹੋਇਆ ਸੀ ਹਵਾ ਹਵਾ ਉਹਨੂੰ। ਤੇ ਅੱਜ ਝੰਮ ਤੇ ਕਰਕੇ ਇੱਧਰ ਪਾਣੀ ਬੜਾ ਆਇਆ। ਤੇ ਬਾਕੀ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ ਕਿ ਆਪਾਂ ਮਤਲਬ ਉੱਤੇ ਪੋਰਸ਼ਨ ਤਿਆਰ ਕਰਨਾ ਸੀ ਤੇ ਅਸੀਂ ਰੁਕੇ ਹੋਏ ਹਾਂ ਇਸੇ ਬਾਰਿਸ਼ ਕਰਕੇ, ਮਿਸਤਰੀ ਲਾਉਣਾ, ਬਾਰਿਸ਼ ਕਰਕੇ ਰੁਕੇ ਹੋਏ ਹਾਂ। ਤੇ ਸਾਡੇ ਨਾ ਲੱਕੜ ਲੁੱਕੜ ਬੜੀ ਵਧੀ ਸੀ ਤੇ ਉਹ ਸਾਡੇ ਨੀਚੇ ਥਾਂ ਨਹੀਂ ਹੈਗਾ ਤੇ ਅਸੀਂ ਉੱਪਰ ਰੱਖਿਆ ਸੀ ਸਮਾਨ ਤਰਪਾਲ ਪਾ ਕੇ, ਤੇ ਉਹ ਤਰਪਾਲ ਦੇ ਕਾ ਥੋੜ੍ਹੀ ਉੱਡੀ ਕਿ ਠੀਕ ਰਹੀ? ਓਹੋ। ਤੇ ਚਲੋ ਵੇਖਦੇ ਹਾਂ ਅੱਗੇ ਜਾ ਕੇ, ਬਾਰਿਸ਼ ਥੋੜ੍ਹੀ ਥੋੜ੍ਹੀ ਹੋਣ ਦੀ ਇਸ ਤਰ੍ਹਾਂ, ਕਿਉਂਕਿ ਲੱਕੜ ਸਾਡੀ ਬਹੁਤ ਵੱਧ ਗਈ ਤੇ ਕੁਛ ਅੱਗੇ ਸਮਾਨ ਹੋਣਾ ਵੀ ਆ ਕੰਮ, ਤੇ ਉਹਦੇ ਕਰਕੇ ਫਿਰ ਅਸੀਂ ਨੀਚੇ ਰੱਖਤਾ ਸੀ, ਕਿਉਂਕਿ ਸਟੋਰ ਰੂਮ 'ਚ ਸਾਡੀ ਅਲਮਾਰੀ ਅਲਮੂਰੀਆਂ ਆਈਆਂ ਤੇ ਉਹਦੇ ਕਰਕੇ ਨਹੀਂ ਹੋ ਗਈ।
ਵੀਡੀਓ ਜਾਵਾਂ ਬਾਅਦ ਚ ਕਰਾਂਗੇ।
ਚਲੋ ਠੀਕ ਆ। ਤੇ ਅੱਜ ਸਾਡਾ ਮਾਰ ਗਿਆ ਛੁੱਟੀ ਬਾਰਿਸ਼ ਦੇ ਕਰਕੇ।
ਤੇ ਮਿਸਤਰੀ ਅੱਜ ਲੱਗਾ ਜੇ ਦੂਸਰਾ।
ਅੱਜ ਮਿਸਤਰੀ ਆਪਣੇ ਹੀ ਲੱਗੇ ਆ ਇਹ। ਅਸੀਂ ਨਾ ਐਕਚੁਅਲੀ ਹੁਣ ਦਰਵਾਜ਼ੇ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਾਰੇ ਲੱਗੇ ਹੋਏ ਆ ਜਿਹੜੇ ਆਹ ਵਾਲੇ, ਤੇ ਇਹ ਦਰਵਾਜ਼ਿਆਂ ਨੂੰ ਆਪਾਂ ਮਤਲਬ ਹੁਣ ਕਰਾਉਣਾ ਵਾ ਪਲਾਈ ਬੋਰਡ, ਹਨਾ?
ਹੂੰ।
ਤੇ ਇਹਨਾਂ ਦਰਵਾਜ਼ਿਆਂ ਨੂੰ ਅਸੀਂ ਪਲਾਈ ਬੋਰਡ ਕਰਾਉਣਾ ਵਾ।
ਪਲਾਈ ਬੋਰਡ ਸਰ ਮੈਂ ਲਵਾਉਣਾ।
ਅੱਛਾ, ਕੀ ਲਾਉਣਾ ਵਾ?
ਹਾਂਜੀ।
ਹਾਂ, ਮੈਨੂੰ ਨਹੀਂ ਜੀ ਪਤਾ, ਇਹਨਾਂ ਨੇ ਦੱਸਤਾ ਤੁਹਾਨੂੰ ਵੀ ਆਹ ਵਾਲੇ ਦਰਵਾਜ਼ੇ ਸਾਡੇ ਪਹਿਲੇ ਲੱਗੇ ਹੋਏ ਨਾ, ਇਹਨਾਂ ਨੂੰ ਆਪਾਂ ਕੀ ਲਾਉਣਾ ਵਾ?
ਸਰ ਮੈਂ
ਮੇਕਾ, ਮੇਕਾ ਲਾਉਣਾ ਇਹਨਾਂ ਨੂੰ। ਪਲਾਈ ਲਾ ਕੇ ਉੱਪਰ ਉਹਨਾਂ ਨੇ ਪਲਾਈ ਲਾ ਕੇ ਤੇ ਮੇਕਾ ਲਾ ਦੇਣਾ ਉੱਤੇ, ਹਨਾ? ਤੇ ਇਹ ਕਰਕੇ ਮਿਸਤਰੀ ਅਜੇ ਸਾਡੇ ਲੱਗਣੇ, ਮਹੀਨਾ ਹੋਰ ਲੱਗ ਜਾਣਾ ਆ। ਤੇ ਬੜਾ ਸਾਡੇ ਖਲਾਰਾ ਖਲੂਰਾ ਅਜੇ ਪਿਆ ਹੋਇਆ ਵਾ। ਤੇ ਉੱਤੋਂ ਥੋੜ੍ਹੀ ਜਿਹੀ ਇਹਦੀ ਪ੍ਰੋਬਲਮ ਤੁਹਾਨੂੰ ਦੱਸਿਆ ਆਉਂਦੀ, ਬਾਰਿਸ਼ ਫੇਰ ਥੋੜ੍ਹੀ ਥੋੜ੍ਹੀ ਹੋਣ ਲੱਗ ਪਈ, ਹਟੀ ਹਟੀ ਸੀ, ਫੇਰ ਹੋਣੀ ਸ਼ੁਰੂ ਹੋ ਗਈ ਆ। ਤੇ ਮੈਂ ਵੀ ਉੱਠੀ ਹੁਣ, ਮੈਂ ਕਿਹਾ ਚਲੋ ਏਦਾਂ ਹੋ ਜਾਊਗਾ। ਤੇ ਅੱਜ ਰੰਦਾ ਆ ਵੀ ਫੇਰਨ ਦੇ ਆ, ਕੀ ਆ ਆੜੀ। ਚਲੋ ਮੈਂ ਨਾਲ ਹੈਲਪ ਕਰਾਵਾਂ ਕਰਾਵਾਂ
ਨਹੀਂ।
ਫਿਰ ਇਹ ਆ ਗਏ ਸਕੂਲ ਤੋਂ ਤੇ ਤੈਨੂੰ ਬਾਹਰਲੇ ਬਾਥਰੂਮ ਜਾਣੇ ਵੀ ਤੂੰ ਅੰਦਰ ਵੱਲ ਚਲ ਜਾ। ਅੱਛਾ, ਇਹ ਕਰਨ ਗਈ ਪੋਟੀ ਬਾਹਰ ਵੱਲ ਚਲ ਕੇ ਅੰਦਰ ਵਾਲੇ ਬਾਥਰੂਮ ਦੀਆਂ ਲਾਈਟਾਂ ਜਿਹੜੀਆਂ ਕੀਤੀਆਂ ਹੋਈਆਂ ਬੰਦ ਤੇ ਜਗਾ ਲੈਂਦੀ ਅੰਦਰ ਹੀ ਕਰਨ ਦੀ। ਤੇ ਵੰਨੂ ਹੁਣੀ ਫਿਰਨ ਲੱਗ ਪਏ ਆ ਆਉਂਦਿਆਂ ਹੀ।
ਮੈਂ ਤਾਂ ਬਾਹਰ ਫਿਰ ਖੇਡਣ ਬਾਹਰ ਬਾਰਿਸ਼।
ਬਾਹਰ ਬਾਰਿਸ਼, ਬਾਹਰ ਕਿਤੇ ਫਿਰ ਜਾਣਾ। ਤੇ ਮੈਂ ਵੱਡੀ ਦੀ ਕੱਪੜੇ ਚੇਂਜ ਕਰਦੇ ਪਏ ਆ ਤੇ ਮੈਂ ਇਹਨਾਂ ਵਾਸਤੇ ਇੱਧਰ ਬਣਾਉਣ ਲੱਗੀ ਆ ਰਾਈਸ 'ਚ ਜੀਰਾ ਰਾਈਸ ਤੇ ਇੱਧਰ ਬਣਾਉਣ ਲੱਗੀ ਇਹਨਾਂ ਦੀ ਕੜਾਹ ਪ੍ਰਸ਼ਾਦ। ਤੇ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਇਹ ਕਹਿੰਦੇ ਪਕੌੜੇ ਜਾਂ ਕੁਛ ਨਾ ਕੁਛ ਮੰਮਾ ਮਿੱਠਾ ਬਣਾ ਕੇ ਦਿਓ। ਤੇ ਮੈਂ ਕਿਹਾ ਮੈਂ Tashleen ਮੰਗਦੀ ਪਈ ਆ ਪੂੜੇ, ਖੀਰ ਪੂੜੇ, ਤੇ ਦੁੱਧ ਅੱਜ ਘੱਟ ਹੈ ਤੇ ਉਹਦੇ ਕਰਕੇ ਮੈਂ ਕਿਹਾ ਕਿ ਨਹੀਂ, ਦੁੱਧ ਨਹੀਂ, ਪਹਿਲਾਂ ਲਾ ਲਈ ਫਿਰ ਲੈ ਲੈਣਾ ਸੀ, ਫਿਰ ਤਿੰਨ ਕਿਲੋ ਦੁੱਧ ਨਾਲ ਸਾਡਾ ਮਸਾਂ ਹੀ ਸਰਦਾ ਆ। ਤੇ ਇਹ ਕਰਕੇ ਫਿਰ ਦੁੱਧ ਜਿਹੜਾ ਉਹ ਸਿਰਫ ਤਿੰਨ ਕਿਲੋ ਲਿਆ। ਤੇ ਮੈਂ ਕਿਹਾ ਤੂੰ ਹੁਣ ਇੱਦਾਂ ਕਰੀਂ ਵੀ ਬਾਅਦ ਵਿੱਚ ਕਿਸੇ ਦਿਨ ਜਿੱਦਣ ਬਾਰਿਸ਼ ਹੋਊ ਤੈਨੂੰ ਬਣਾ ਦਾਂਗੇ। ਤੇ ਹੁਣ ਮੈਂ ਪਹਿਲਾਂ ਜੀਰਾ ਰਾਈਸ ਇੱਧਰ ਪਾਣੀ ਰੱਖਿਆ ਹੋਇਆ ਵਾ ਤੇ ਇੱਧਰ ਅਸੀਂ ਜੀਰਾ ਪਾਵਾਂਗੇ, ਵਿੱਚ ਪਾਵਾਂਗੇ ਇਹਦੇ ਦੂਜੀ ਆਇਲ। ਪਰ ਉਹਨੂੰ ਪੋਟੀ ਕਰਨ ਬਾਹਰ ਗਈ, ਲਾਈਟ ਨਹੀਂ ਜਗਾਈ ਬਾਥਰੂਮ ਦੀ ਤੇ ਬਾਹਰ ਗਈ ਵਿਚਾਰੀ ਪੋਟੀ ਕਰਨ। ਤੇ ਇੱਧਰ ਬਣਾਈ ਆ ਮੈਂ ਕੜਾਹ ਪ੍ਰਸ਼ਾਦ, ਪੈਕਟ ਮੈਂ ਲਿਆਂਦਾ ਕਿਉਂਕਿ ਕੜਾਹ ਪ੍ਰਸ਼ਾਦ ਜਿਹੜਾ ਉਹ ਵੱਡੀ ਬੇਟੀ ਜ਼ਿਆਦਾ ਪਸੰਦ ਕਰਦੀ, ਇੱਕ ਰੱਖਣਾ ਪੈਂਦਾ ਘਰ ਵਿੱਚ, ਦੋ ਪੈਕਟ ਰੱਖੇ ਹੋਏ। ਤੇ ਬੋਤਲਾਂ ਜਿਹੜੀ ਮੈਂ ਵਾਸ਼ ਕਰਕੇ ਟਿਫਨ ਲੈ ਗਈ, ਉਹ ਮੈਂ ਕਿਹਾ ਹੁਣ ਕਰਕੇ ਫੇਰ ਹੀ ਕਰਦੀ ਹਾਂ। ਤੇ ਕਰਕੇ ਤੇ ਇਹਨਾਂ ਨੂੰ ਜਲਦੀ ਜਲਦੀ, ਕਿਉਂਕਿ ਵੈਸੇ ਤੇ ਖਾਣਾ ਲੈ ਕੇ ਗਏ ਸੀ ਟਿਫਨ, ਅੱਜ ਹਾਫ ਡੇ ਹੋ ਗਿਆ, ਪਰ ਫਿਰ ਵੀ ਮੈਨੂੰ ਹੁੰਦਾ ਕਿ ਚਲੋ ਬੱਚੇ ਆਏ ਆ ਤੇ ਇਹਨਾਂ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ। ਤੇ ਇਹਦੇ ਵਿੱਚ ਮੈਂ ਪਾਤਾ ਆਇਲ ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਰਾਈਸ ਤੇ ਉਧਰ ਮੈਂ ਬਣਾਉਂਦੀ ਹਾਂ ਜੀ ਪ੍ਰਸ਼ਾਦ। ਤੇ ਚਲੋ ਠੀਕ ਹੈ, ਦਲਾਲ ਨੂੰ ਮੈਂ ਕਹਾਂ ਵੀ ਕਿੰਨਾ ਕੁ ਟਾਈਮ ਲੱਗਣਾ ਦਲਾਲ? ਉੱਤੋਂ ਹੋ ਆਏ? ਅੱਛਾ, ਬਾਥਰੂਮ ਆਏ ਤੁਸੀਂ, ਚਲੋ ਠੀਕ ਆ।
ਹਾਂਜੀ।
ਹਾਂਜੀ ਹਾਂਜੀ।
ਕੀ ਤਿਆਰੀ ਕਰਨ ਲੱਗੇ ਤੁਸੀਂ?
ਤਿਆਰੀ ਮੈਂ ਦੱਸਤਾ ਅੱਗੇ ਵੀ ਚੌਲ ਆ ਹਲੇ ਸੂਜੀ ਛਾਣ ਲਈ ਆ, ਫਿਰ ਕਲਰ ਪਾਉਂਗੀ, ਦੇਸੀ ਘਿਓ ਪਾ ਲਿਆ ਵਿੱਚ ਮੈਂ।
ਇਹਦੇ ਚੌਲ। ਹਾਂਜੀ। ਦੇਸੀ ਘਿਓ ਪਾ ਲਿਆ।
ਹੂੰ ਤੇ
ਮੂੰਹ 'ਚ ਵੀ ਪਾਇਆ?
ਮੁਝੇ ਕਦੇ ਚੌਲ।
ਅੱਛਾ, ਚੌਲ ਘੱਟ ਪਾਏ, ਥੋੜੇ ਵੱਧ ਪਾਉਣੇ ਸੀ।
ਠੀਕ ਆ, ਕੱਲ ਤੋਂ ਬਾਅਦ ਪਾਉਂਗੀ। ਤੇ
ਸੂਜੀ ਚੈੱਕ ਕਰ ਲਈ?
ਹੂੰ।
ਠੀਕ ਹੈ।
ਹਾਂ, ਨਹੀਂ, ਪੈਕਟ ਵਾਲੀ ਉਹ ਠੀਕ, ਉਹਨੇ ਖੋਲਿਆ ਨਾ, ਹੁਣ ਪੈਕਟ ਮੈਂ ਬੰਦ ਕਰਤਾ ਉਦਾਂ ਹੀ। ਤੇ
ਤੇ ਮੈਨੂੰ ਨਹੀਂ ਲੱਗਦਾ ਕਿ ਬਾਰਿਸ਼ ਬੰਦ ਹੋ ਜਾਊਗੀ ਅੱਜ। ਬਾਰਿਸ਼ ਬਹੁਤ ਜ਼ਿਆਦਾ ਲੱਗ ਗਈ ਜੇ। ਵੈਸੇ ਸਵੇਰ ਦੀ ਬਾਰਿਸ਼ ਆਉਣ ਡਈ, ਲੇਕਿਨ ਥੋੜ੍ਹਾ ਵਿੱਚੋਂ ਬੰਦ ਹੋ ਗਈ ਸੀ। ਹਨੇਰੀ ਵੀ ਬਹੁਤ ਆਇਆ ਸੀ।
ਤੇ ਸੂਜੀ ਬਣਾਉਂਗੀ, ਸਬਜ਼ੀ ਆਪਣੀ ਚੌਲ ਬਣਾਏ ਹੋਏ, ਸਬਜ਼ੀ ਆਪਣੀ ਪਈ ਹੋਈ ਆ ਸਵੇਰ ਦੀ ਆਲੂ ਮਟਰਾਂ ਦੀ, ਉਹਨਾਂ ਖਾਣਗੇ ਚੌਲ ਤੇ ਨਾਲ ਫੁਲਕੇ ਵੀ ਲਾਉਣੇ ਪੈਣੇ ਦੋ ਮੈਨੂੰ।
ਆਲੂ ਮਟਰ। ਇਹ ਬੜਾ ਜਾਬੀ ਯਾਰ।
ਮੁੰਡਾ ਜਿਹੜਾ ਉਹ ਚੌਲ ਨਹੀਂ ਖਾਂਦਾ, ਇਸ ਕਰਕੇ ਫੁਲਕੇ ਜਿਹੜੇ ਮੈਨੂੰ ਰੋਜ਼ ਲਾਉਣੇ ਪੈਂਦੇ ਨਾਲ ਕਦੀ, ਮੈਂ ਜਦੋਂ ਚੌਲ ਬਣਾਉਂਦਾ ਫੁਲਕੇ ਲਾਉਣੇ ਪੈਂਦੇ ਨਾਲ ਦੋ। ਤੇ ਉਹ ਤੁਹਾਨੂੰ ਪੁੱਛ ਲੈਣੇ ਇੱਕ ਵਾਰੀ, ਪੁੱਛ ਪੁੱਛ ਕੇ ਆਓ ਭਲਾ।
ਜੇ ਚੌਲ ਖਾ ਲੇਗਾ।
ਵਰਨਦੀਪ, ਵਨੋ, ਤੁਸੀਂ ਚੌਲ ਖਾ ਲਓਗੇ ਕਿ ਰੋਟੀ?
ਹਾਂਜੀ। ਰੋਟੀ।
ਰੋਟੀ।
ਚੌਲ। ਚੌਲ।
ਤੁਸੀਂ ਦੋਵੇਂ ਚੌਲ।
ਸਬਜ਼ੀ ਕਿਹੜੀ?
ਸਬਜ਼ੀ ਆਲੂ ਮਟਰਾਂ ਦੀ।
ਠੀਕ ਹੈ, ਚੌਲ।
ਚੌਲ। ਵਰਨ, ਤੂੰ ਵੀ
ਰੋਟੀ।
ਰੋਟੀ। ਹਾਂਜੀ, ਤੇ ਤੁਸੀਂ ਸੁਣ ਹੀ ਲਿਆ ਹੋਣਾ ਵਾ, ਕਹਿੰਦਾ ਕਿ ਰੋਟੀ। ਸੁਣਿਆ ਤੁਸੀਂ ਕਿ ਨਹੀਂ?
ਸੁਣ ਲਿਆ।
ਸੁਣ ਲਿਆ? ਕੀ ਕਹਿੰਦਾ?
ਰੋਟੀ।
ਰੋਟੀ। ਮੈਂ ਦੋ ਤਿੰਨ ਵਾਰੀ ਪੁੱਛਿਆ ਕਿ ਵਰਨ ਸ਼ਾਇਦ ਚੇਂਜ ਹੋਈ ਜਾਏ, ਪਰ ਉਹਦੀ ਸੂਈ ਰੋਟੀਆਂ ਤੇ ਹੀ ਹੈ।
ਤੁਹਾਨੂੰ ਪਤਾ ਹੀ ਵੀ ਰੋਟੀ ਦਾ ਆਟਾ ਹੈਗਾ ਥੋੜਾ ਜਿਹਾ ਸਵੇਰ ਦਾ ਪਿਆ, ਤੇ ਨਾ ਚਾਹ ਪਿਆ ਦਾ ਆਟਾ ਹੈਗਾ ਵਾ, ਤੇ ਫੁਲਕੇ ਮੈਂ ਦੋ ਮਿੰਟ ਲਾਉਣੇ ਬਸ, ਮੈਂ ਲਾ ਦੇਣਾ।
ਚਲੋ ਠੀਕ ਹੈ ਫਿਰ।
ਤੇ ਪ੍ਰਸ਼ਾਦ ਬਣਦਾ ਨਾ, ਤੇ ਥੋੜਾ ਥੋੜਾ ਪ੍ਰਸ਼ਾਦ ਤੁਸੀਂ ਪਾ ਕੇ ਦਿਓ, ਚੌਲ ਉੱਧਰ ਕਰ ਦਿੰਦੀ ਆ ਤੇ ਫੁਲਕੇ ਲਾ ਦਿੰਦੀ ਹਾਂ।
ਹਾਂਜੀ।
ਦੋ ਨੂੰ ਦੋ ਮਿੰਟ ਲਾਉਣੇ ਹੁਣ।
ਠੀਕ।
ਪੈਸੇ ਵੀ ਮੁੰਡਾ ਖਰਾਬ ਆ ਆਪਣਾ, ਕਿਉਂਕਿ ਚਰਚ ਵਿੱਚ ਚੌਲ ਖਾ ਲੈਂਦੇ, ਜਿੱਥੇ ਵੇਲਾ ਹੁੰਦਾ ਨਹੀਂ ਖਾਣੇ, ਬਿਲਕੁਲ ਨਹੀਂ ਖਾਂਦਾ ਘਰ ਤੇ, ਬਿਲਕੁਲ ਨਹੀਂ।
ਚਲੋ, ਮੁੰਡਾ ਬਹੁਤ ਜ਼ਿਆਦਾ ਖਰਾਬ ਹੈ।
ਇੱਕ ਗੱਲ ਤੁਹਾਨੂੰ ਮੈਂ ਗਾਈਜ਼ ਹੋਰ ਦੱਸਾਂ ਇਹਨਾਂ ਦੀ,
ਆਪਣੀ ਸੇਵਾ ਕਰਦਾ। ਹਾਂ।
ਆਪਾਂ ਜਦੋਂ ਘੁੰਮਣ ਵਾਸਤੇ ਨਾ ਗਏ ਹਾਂ ਤੇ ਉੱਥੇ ਸਾਡੇ ਮਤਲਬ ਦੀਦੀ ਹੁਣੀ ਵੀ ਸੀ ਨਾਲ ਹਨਾ, ਤੇ ਘਰੇ ਇਹਨੇ ਕਹਿਣਾ ਭਿੰਡੀ ਨਹੀਂ ਖਾਣੀ, ਮੈਂ ਕਰੇਲੇ ਨਹੀਂ ਖਾਣੇ, ਤੇ ਉਦੋਂ ਦੀਦੀ ਕੋਲੋਂ ਦੋ ਦੋ ਟੇ ਭਿੰਡੀਆਂ ਨਾਲ ਖਾਣੀਆਂ ਜਦੋਂ ਉਹਨੇ ਕਿਤੇ ਬਣਾਉਣੀਆਂ ਤੇ ਕਰੇਲੇ ਖਾਂਦੇ।
ਹਾਂਜੀ।
ਮੈਂ ਕਹਿਣਾ ਹਾਏ ਬੜਾ ਤੂੰ ਰੋਟੀ ਨਹੀਂ ਖਾਧੀ ਸੀ ਅੱਜ ਦੁਪਹਿਰੇ? ਦੀਦੀ ਕਹਿੰਦਾ ਨਹੀਂ ਖਾ ਲਈ ਸੀ ਘਰੋਂ। ਮੈਂ ਕਿਹਾ ਨਹੀਂ ਦੀਦੀ, ਇਹਨੇ ਕੱਲ੍ਹ ਨਾ ਖਾਧੀ। ਉਹਨੇ ਕਿਹੜਾ ਕਰੇਲੇ ਬਣਾਏ ਸੀ। ਮੈਂ ਕਿਹਾ ਹੈਂ ਕਰੇਲੇ ਆਣਾ? ਕਹਿੰਦੀ ਹਾਂ ਖਾ ਲਈਆਂ, ਦੋ ਫੁਲਕੇ ਖਾ ਲਏ ਨੇ। ਜੇ ਕਿਤੇ ਫੇਰ ਗਿਆ ਕਿਸੇ ਤੇ ਉਹਨਾਂ ਦੇ ਘਰ, ਤੇ ਫਿਰ ਮੈਂ ਇਹੀ ਕਿਹਾ, ਮੈਂ ਕਿਹਾ ਦੀਦੀ ਇਹ ਦੀਦੀ ਇਹਨੇ ਤੇਰੇ ਫੇਰ ਖਾ ਲਈ ਰੋਟੀ। ਮੈਂ ਕਰਨਾ ਕਹਿੰਦੀ ਭਿੰਡੀਆਂ ਦੇ ਨਾਲ। ਮੈਂ ਕਿਹਾ ਲੈ। ਤੇ ਘਰੇ ਨਖਰੇ ਇੰਨੇ ਕਰਦਾ ਜਿਹੜਾ ਹਿਸਾਬ ਨਹੀਂ। ਤੇ ਵੇਖ ਦਾ ਕੰਮ, ਚਲੋ ਕੋਈ ਨਹੀਂ, ਕਰਨਾ ਪੈਣਾ ਹੁਣ ਮੈਨੂੰ। ਚਲੋ ਠੀਕ ਹੈ। ਤੇ ਮੈਂ ਫਿਰ
ਹਾਂਜੀ, ਤੇ ਸੂਜੀ ਦਾ ਹਲਵਾ ਹੋ ਗਿਆ ਜੇ ਤਿਆਰ।
ਜਿਹੜਾ ਮੇਰਾ ਕੁੜੀ ਖਾਂਦੀ ਨਾ ਥੋੜਾ ਪਤਲਾ ਪਤਲਾ,
ਤੇ ਸਾਡੀ ਵੱਡੀ ਗੁੜੀਆ ਸੂਜੀ ਦਾ ਹਲਵਾ ਬਹੁਤ ਖਾਂਦੀ ਆ।
ਤੇ ਕਿਉਂਕਿ ਉਹ ਮੈਂ ਦੀਦੀ ਅੰਦਰ ਮੈਂ ਪਾ ਦਵਾਂ, ਕਿਉਂਕਿ ਇਦਾਂ ਦਾ ਜ਼ਿਆਦਾ ਪਸੰਦ ਕਰਦੀ ਆ।
ਤੇ
ਤਾਂ ਮਾੜਾ ਜਿਹਾ ਵਿੱਚ ਆ ਮੈਂ ਪਾ ਲੱਗੀ ਜੀ ਬ- ਇਹ ਠੂਠੀ, ਮਗਜ਼, ਬਦਾਮ ਤੇ ਤਿਲ ਤੇ ਖਸਖਾਸ, ਸਾਰਾ ਕੁਛ ਹੀ ਪਾ ਦਿੱਤਾ, ਕਿਉਂਕਿ ਟੇਸਟ ਲੱਗਦਾ।
ਅੱਛਾ, ਪਤਲਾ ਪਤਲਾ। ਤੇ ਤਿਲ।
ਇੱਕ ਵਾਰੀ ਮੈਂ ਅੱਗੇ ਬਣਾਈ ਤੇ ਬੜਾ ਪਸੰਦ ਕਰਦੀ ਹੁੰਦੀ ਏਦਾਂ।
ਚਲੋ ਠੀਕ ਹੈ। ਤੇ ਵਰਨ ਵਾਸਤੇ ਬਣ ਗਈ ਰੋਟੀ?
ਹਾਂ, ਉਹਦੇ ਬਾਅਦ ਫੁਲਕੇ ਦੋ ਲਾਤੇ ਮੈਂ।
ਚਲੋ ਠੀਕ ਆ। ਉਹਨੇ ਆ ਪ੍ਰਸਾਦ ਵੀ ਨੀ ਉਹਨੇ ਖਾਣਾ?
ਨਹੀਂ ਖਾਓਗਾ, ਥੋੜਾ ਜਿਹਾ ਦੇਣਾ।
ਖਾਊਗਾ ਥੋੜਾ?
ਹਮ। ਖਾਂਦਾ ਤਾਂ ਨਹੀਂ ਆ, ਉਹਨੂੰ ਕਹਿਣਾ ਥੋੜਾ ਜਿਹਾ ਖਾਇਆ ਕਰ ਥੋੜਾ। ਮੁੰਡੇ ਦੋ ਮਿੱਠਾ ਖਾਂਦੇ ਆ ਤੇ ਮੇਰਾ ਮੁੰਡਾ ਮਿੱਠਾ ਖਾਂਦਾ ਨਹੀਂ, ਤੇ ਕੁੜੀਆਂ ਮਿੱਠਾ ਜ਼ਿਆਦਾ ਜ਼ਿਆਦਾ ਖਾਂਦੀਆਂ ਮੇਰੀਆਂ ਬਹੁਤ।
ਹਾਂਜੀ। ਠੀਕ।
ਉਹਨਾਂ ਨੂੰ ਕਦੀ ਯੈਲੋ ਕਲਰ ਦੇ ਚੌਲ, ਕਦੀ ਗੁੜ ਵਾਲੇ ਚੌਲ ਕਹਿ ਦਿੰਦੀਆਂ ਬਣਾ, ਕਦੀ ਪ੍ਰਸ਼ਾਦ, ਮਤਲਬ ਕਿ ਜਿਹੜਾ ਮਿੱਠਾ ਉਹ ਜ਼ਿਆਦਾ ਪਸੰਦ ਕਰਦੀਆਂ ਕੁੜੀਆਂ ਦੋਵੇਂ। ਤੇ ਇਹ ਮੇਰੇ ਤੇ ਗਿਆ ਵਾ, ਇਹ ਨਹੀਂ ਕਰਦਾ।
ਓਕੇ।
ਸੇਮ ਮੇਰੇ ਵਾਲੇ ਆਦਤਾਂ ਇਹਦੀਆਂ। ਰੋਟੀ ਆ ਮੈਂ ਹੁਣ ਚਲੋ ਚੌਲ ਤਾਂ ਖਾ ਖੋ ਲੈਣੇ, ਚੱਲ ਥੋੜਾ ਸਿਆਣੀ ਹੋ ਗਈ ਹੁਣ ਮੈਂ।
ਚਲੋ ਠੀਕ ਹੈ ਫਿਰ, ਹੁਣ ਰੋਟੀ ਰਾਟੀ ਖਾਈਏ, ਫਿਰ ਕਰਦੇ ਹਾਂ ਤੁਹਾਡੇ ਨਾਲ ਬਾਅਦ ਚ ਗੱਲ। ਬਾਏ।
ਤੇ ਥੋੜਾ ਥੋੜਾ ਸਾਈਡ ਤੇ ਹੋਵਾਂ, ਚੰਗੀ ਤਰ੍ਹਾਂ ਬਹੁ।
ਹਾਂਜੀ। ਇਹ ਲੈ ਬਨੋ।
ਬੰਨੂ ਦਾ ਫੁਲਕਾ ਦੇ ਦਿਓ, ਬੰਨੂ ਨੂੰ ਪ੍ਰਸ਼ਾਦ ਵੀ ਦੇ ਦਿੱਤਾ ਵਾ।
ਇਹ ਬਨੋ ਰੋਟੀ।
ਹੁਣ ਚੰਗੀ ਤਰ੍ਹਾਂ ਬੈਠ।
ਬਨੋ ਚੰਗੀ ਤਰ੍ਹਾਂ ਬੈਠੋ।
ਤੁਸੀਂ ਵੀ ਆ ਜਾਓ ਚਲੋ, ਤੁਸੀਂ ਵੀ ਆ ਜਾਓ।
ਮੈਂ ਵੀ ਲਿਆਂਦੀ।
ਹਾਂ, ਆ ਜਾਓ ਤੁਸੀਂ ਵੀ।
ਤੂੰ ਵੀ ਲੈ।
ਮੈਂ ਵੀ ਲਿਆਉਣ ਲੱਗੀ। ਉਹ ਕੋਈ ਨੀ, ਕੋਈ ਲਿਆ ਮੰਮਾ ਦੇ ਹੋਇਆ, ਕੋਈ ਗੱਲ ਨੀ। ਨੋਰਮਲ ਜੇ ਵੇ ਕੱਲਾ ਹੀ ਖੇਡਦਾ ਜਾਂਦਾ, ਮੀਂਹ 'ਚ ਖੇਡੀ ਜਾਂਦਾ ਜੀ, ਮੀਂਹ 'ਚ ਖੇਡੀ ਜਾਂਦਾ। ਤੇ ਆਹ ਭੈਣ ਇਹ ਵੀ ਕੁਝ ਕਰਨ ਡਈ ਆ।
ਇਹ ਮਿਸਤਰੀ ਹੈ।
ਅੱਛਾ, ਇਹ ਮਿਸਤਰੀ ਆ।
ਹਮ, ਅੱਜ ਮਿਸਤਰੀ ਨੇ ਆਈ, ਕਹਿੰਦੀ ਮੈਂ ਵੀ ਮਿਸਤਰੀ ਬਣਨੀ ਅੱਜ।
ਮੈਂ ਮਾਰ ਲੱਗਾ ਤੇ।
ਤੇ ਚਲੋ ਹਾਂਜੀ, ਰੱਖੋ ਸੋ।
ਕੌਣ ਹੁੰਦਾ ਸੀ?
ਕੌਣ? ਓਹੋ, ਮੈਂ ਉਦਾਂ ਹੀ ਕਿਹਾ, ਉਦਾਂ ਹੀ ਕਹੀਆਂ। ਸੋਹਣੀਆਂ ਵਾ ਕਿਤੇ ਕਿਤੇ ਕਿੱਡੀਆਂ ਸੋਹਣੀਆਂ ਕੁੜੀਆਂ ਵਾ ਤੇ ਸਾਡੀਆਂ, ਤੇ ਮਾੜੀਆਂ ਵਾ ਕੁੜੀਆਂ। ਕੁੜੀਆਂ ਦੇ ਕਿਤੇ ਨਾਲ ਹੀ ਫੁੱਲੇ ਜਿਹੇ, ਫੁੱਲੇ ਹੀ ਨਹੀਂ ਰੇ ਫੁੱਲੇ।
ਯਾ
ਹਾਂ।
ਕਹਿੰਦੀ ਸਾਡੀਆਂ ਕੁੜੀਆਂ ਖੋਤੀਆਂ ਜਿਹੀਆਂ।
ਹਿਮਾ ਸ਼ਿਮਲਾ।
ਬੋਲ ਕੱਢ।
ਸ਼ਿਮਲਾ ਹੈ।
ਤੇ ਬਾਰਿਸ਼ ਥੋੜ੍ਹੀ ਜਿਹੀ ਘਟੀ ਆ ਤੇ ਬੰਨੂ ਸਾਡਾ ਬਸ ਖੇਡਣ ਲੱਗ ਪਿਆ ਵਾ।
ਹਿਮਾਚਲ ਕੀ ਬਾਰਿਸ਼।
ਇਹ ਬਾਰਿਸ਼ ਵਿੱਚ ਵੀ ਤੇ ਮੂੰਹ 'ਚ ਪਾਣੀ ਪਾ ਪਾ ਤੇ ਗੱਡੀ 'ਚ ਪਿਚਕਾਰੀਆਂ ਮਾਰਨਾ ਤੇ ਗੱਡੀ ਧੋਣ ਡਿਆ
ਹਿਮਾਚਲ ਕੀ ਆ ਕੀ ਲਿਖਿਆ ਹਿੰਦੀ में?
ਹਿਮਾਚਲ ਕੀ
ਵਾ।
हैं?
ਬਾਰਿਸ਼ में ਤਰਤੀ ਤੈਰਤੀ ਗਾੜੀਆਂ।
ਮੂੰਹ 'ਚ ਪਿਚਕਾਰੀਆਂ ਮਾਰਨਾ ਤੇ ਗੱਡੀ ਧੋਣ ਡਿਆ ਵਾ। ਤੇ ਤੈਨੂੰ ਕੰਡੀ ਅੱਖੀ ਨਹੀਂ ਨੱਕ ਵੇਖ ਲੈ ਮੇਰੇ ਕਿੱਡਾ ਕਿੱਡਾ ਸੋਹਣਾ ਜੀ ਕਿੰਨਾ ਜਿਹਾ।
बड़ा चालाकी है।
ਤੇ ਚਲੋ ਠੀਕ ਹੈ ਜੀ, ਆਪਾਂ ਜਰਾ ਕਿ ਜਾਣਾ ਜੀ ਸ਼ਹਿਰ ਨੂੰ ਵੀ ਹਟਿਆ ਥੋੜਾ ਜਿਹਾ ਨਾ ਫਾਈਲ ਜੀ ਤਿਆਰ ਕਰਨ ਦੇ ਤੋਂ ਸਾਈਨ ਕਰਨ ਜਾਣਾ ਮੈਂ। ਤੇ ਇਸ ਕਰਕੇ ਹੁਣ ਚੱਲਦੇ ਆ, ਨਾਲੇ ਨਾਲ ਉੱਥੇ ਜਾਂ ਜਾਂਦਾ ਟਿਊਸ਼ਨ ਛੱਡ ਜਾਂਗੇ ਤੇ ਨਾਲੇ ਫਿਰ ਆਪਾਂ ਉਧਰ ਸਾਈਨ ਕਰ ਆਈਏ ਫਾਈਲ ਦੇ ਉੱਤੇ। ਤੇ ਤੁਹਾਨੂੰ ਮੈਂ ਦੱਸਾਂ ਸਾਡੇ ਕਰੇਲੇ ਜਿਹੜੇ ਕਿੰਨੇ ਹੋ ਗਏ ਆ, ਸੱਤ ਅੱਠ ਹੋ ਗਏ, ਸੱਤ ਅੱਠ ਹੋ ਗਏ, ਪਰ ਮੈਂ ਨਹੀਂ ਖਾਂਦੀ।
ਆ ਵੇਖੋ। ਮੈਂ ਵੀ ਖਾਇਆ ਕਰਨਾ ਮੈਂ।
ਤੇ ਆਹ ਵੇਖੋ ਕੀ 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 ਆ ਵੱਡਾ ਵੀ ਹੋਇਆ ਈ ਉਹ ਕਿਉਂ ਕਿੱਡੇ ਵੱਡੇ ਹੋਏ ਇੱਧਰ ਵੀ, ਇੱਧਰ ਵੱਡੇ ਹੋਏ ਥੋੜੇ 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 ਵੱਡੇ ਹੋ ਗਏ ਆ।
ਦੇਖੋ ਜੀ।
ਆਹ ਵੇਖੋ,
ਮੁਝੇ ਇਹ ਵਾਲਾ ਖਾਓ।
ਆਹ ਵਿਖਾਤਾ ਪਿੱਦੂ ਜਿਹਾ। ਆਹ ਵੇਖੋ, ਆ ਆਹ ਵੇਖੋ ਕਿੱਡਾ ਵੱਡਾ ਵਾ, ਕਿੱਡਾ ਵੱਡਾ।
ਤੂੰ ਵੱਡਾ ਵਾ। ਹਾਂ, ਬੜਾ ਵੱਡਾ। ਅੱਛਾ ਤਾਂ ਵੱਡਾ ਨਾ।
ਹਮ ਆਹ ਵੇਖੋ, ਇੱਥੇ ਬਹੁਤ ਜ਼ਿਆਦਾ ਵਿੱਚ ਜੇ ਹੋਏ ਆ।
ਹਾਂ ਹਾਂ
ਹੱਥ ਨਾ ਲਾਈਆਂ ਜੋ, ਨਾ ਲਾਓ ਹੱਥ, ਆ ਜਾਓ।
ਪੱਤੇ ਨਾਲ ਲਾਉਂਦੀ ਆ। ਕਿੰਨਾ ਮੋਟਾ। ਉਹ ਜਾਣੇ ਲੁੱਕੀ ਦੇ ਅੰਬਰ ਜਾਂਦੇ।
ਚਲੋ ਠੀਕ ਹੈ ਜੀ, ਇੱਧਰ ਬੈਠੇ ਪਿਓ ਦੀ ਸਲਾਹਾਂ ਕਰਨ ਦੇ, ਕੋਈ ਕਿਹੜੀ ਸਲਾਹਾਂ ਹੁੰਦੀਆਂ। ਚਲੋ ਫਿਰ
ਚਲੋ ਓਹੋ ਰੈਡੀ ਫਿਰ।
ਹੋ ਗਏ ਆ ਜੀ ਰੈਡੀ। ਉਧਰ ਦੋ ਮਿੰਟ ਦਾ ਸਿਰਫ ਫਾਈਲ ਤੇ ਸਾਈਨ ਕਰਨ ਵਾਸਤੇ ਮੈਂ ਜਾਣਾ, ਤੇ ਇਹ ਵੀ ਟਿਊਸ਼ਨ ਤੇ ਹੋ ਗਏ ਤਿਆਰ, ਤੇ ਮੈਂ ਵੀ ਤੇ ਗੱਡੀ ਤੇ ਲਾ ਦੂੰ। ਤੇ ਇਹ ਬਹਿ ਗਏ ਗੱਡੀ ਵਿੱਚ ਤੇ ਦੁਕਾਨ ਇੱਥੋਂ ਕਰ ਲਈ ਆਪਾਂ ਬੰਦ, ਤੇ ਚੱਲਦੇ ਆ ਬਾਹਰ। ਤੇ ਹੁਣ ਆਪਾਂ ਜਿਹੜਾ ਕਰਦੇ ਆ ਸਮਾਨ ਸਮੂਨ ਏਦਾਂ ਹੀ ਪਿਆ ਹੋਇਆ ਵਾ। ਤੇ ਚਲੋ ਠੀਕ ਆ ਜੀ, ਆਪਾਂ ਕਰੀਏ ਜੀ ਹੁਣ ਗੇਟ ਲੌਕ।
ਦਿਲਰਾਜ ਲੈਣ ਡੇ ਹੁਣ ਸਬਜ਼ੀਆਂ ਮੰਡੀ ਦੇ ਵਿੱਚ, ਸਾਈਨ ਕਰ ਆਏ ਆ। ਮੈਂ ਲੈ ਲਈਆਂ ਫਲੀਆਂ ਆਪਣੇ ਵਾਸਤੇ ਤੇ ਇਹ ਵੀ ਲੈਣ ਲੱਗੇ ਆਪਣੇ ਵਾਸਤੇ ਕੁਛ। ਕੀ ਲੈਣਾ?
ਮੈਂ ਜਦੋਂ ਤੁਸੀਂ ਕੇਲੇ ਵੇਖ ਕੇ ਲੈ ਲੂੰਗਾ ਥੋੜੀ ਜਿਹੀ ਤੇ।
ਹਾਏ ਬੜੀ ਗੰਦੀ। ਇੱਧਰ ਨੂੰ ਆ ਜਾਊ ਕਿੱਦਾਂ ਜਾਣਾ?
ਨਹੀਂ, ਇਹ ਫਰੂਟ ਵੇਖ ਲੈਣੇ ਤੁਸੀਂ।
ਤੇ ਹੁਣ ਇਹ ਆਂਦੇ ਫਰੂਟ ਵੇਖਣਾ ਵਾ, ਇਹਨਾਂ ਦਾ ਜੀ ਕਰਨ ਡਿਆ ਫਰੂਟ ਖਾਣ ਨੂੰ।
ਮੇਰਾ ਜੀ ਨਹੀਂ, ਤੁਹਾਡੇ ਹੱਥ ਹੀ ਲੈਣਾ ਮੈਂ। ਹਾਂ, ਇੱਕ ਸੌ ਵੀਹ ਰੁਪਏ ਕਿਲੋ।
ਚਲਾਕ ਆ। ਸਬਜ਼ੀਆਂ ਵਾਲੇ ਲਿਫਾਫੇ ਮੈਨੂੰ ਫੜਾਏ ਵੀ ਸਬਜ਼ੀਆਂ ਦਾ ਤੇਰਾ ਕੰਮ ਆ, ਅਰਬੀ ਤੇ ਫਲੀਆਂ, ਤੇ ਆਹ ਫਰੂਟ ਫੜਿਆ ਵਾ। ਇਹ ਫਰੂਟ ਮੇਰਾ ਵਾ ਤੇ ਤੇਰੀਆਂ ਸਬਜ਼ੀਆਂ ਵਾ। ਬੜੇ ਤੇਜ਼। ਸ਼ੀਸ਼ਾ ਵੀ ਦੇ ਕੇ ਜਾਣਾ ਉਹਨਾਂ ਨੂੰ। ਹੈਂ?
ਉਹਨੂੰ ਦੱਸ ਕੇ ਜਾਵਾਂ, ਦੱਸ ਕੇ ਆਵਾਂ ਨਾ
ਤੁਸੀਂ ਦੱਸੋ ਕਿ ਹੁਣ ਉਹਨਾਂ ਨੇ ਕਿਹਾ ਲਿਆਓ ਤੇ ਹੋ ਜਾਊਗਾ।
ਭਈਏ ਜੇ ਨੂੰ।
ਆਹੋ ਕੋਈ ਨੀ, ਉਹ ਕਹਿੰਦੇ ਹੋ ਜਾਊਗਾ। ਤੇ ਚਲੋ ਠੀਕ ਹੈ ਜੀ, ਆਪਾਂ ਲਾਈ ਗੱਡੀ ਗੱਡੀ ਇੱਥੇ ਮੰਡੀ ਵਿੱਚ ਹੀ ਤੇ ਹੁਣ ਚੱਲੀਏ ਫਿਰ, ਬੱਚਿਆਂ ਨੂੰ ਵੀ ਲੈਣਾ। ਆਹ ਤਰਪਾਲ ਚਾਹੀਦੀ। ਆ ਗਏ ਆ ਗੱਡੀ 'ਚ ਤੇ ਆ ਕੇ ਹੁਣ ਅਸੀਂ ਜਾਂਦੇ ਪਏ ਘਰ ਨੂੰ। ਤੇ ਸਰਤਾਜ ਲਾਇਆ, ਸਰਤਾਜ ਸੁਣਦੇ ਪਏ ਹੈ। ਤੇ ਮੌਸਮ ਜਿਹੜਾ ਬਹੁਤ ਹੀ ਵਧੀਆ ਹੋਇਆ ਪਿਆ ਅੱਜ ਹਨਾ, ਬਾਰਿਸ਼ ਹਟ ਗਈ ਤਾਂ ਹੁਣ ਮੌਸਮ ਬੜਾ ਵਧੀਆ, ਠੰਡੀ ਠੰਡੀ ਹਵਾ ਵਧੀਆ ਲੱਗਣ ਡਿਆ। ਵੇਖਦੇ ਆ ਹੁਣ ਬੱਚਿਆਂ ਦਾ ਟਾਈਮ ਅਜੇ ਹੈਗਾ ਜੇ, ਬੱਚਿਆਂ ਦਾ ਟਾਈਮ ਹਨਾ, ਅਜੇ ਟਾਈਮ ਹੈਗਾ ਜੇ।
ਹੈਗਾ, ਕੋਈ ਨਹੀਂ, ਬਾਅਦ ਚ ਲੈ ਲਾਂਗੇ ਆ ਕੇ।
ਹਾਂ, ਅਜੇ ਉਹਨੂੰ ਬਾਅਦ ਚ ਲੈ ਜਿਓ। ਚਲੋ ਠੀਕ ਆ ਜੀ, ਅਸੀਂ ਚੱਲਦੇ ਹਾਂ ਹੁਣ ਘਰ। ਅਸੀਂ ਵੇਖਣ ਆਏ ਆ ਜੀ ਪਲਾਟ ਇੱਥੇ ਬਟਾਲੇ, ਤੇ ਵੇਖਦੇ ਆ ਹੁਣ ਕਿੱਧਰ ਪਸੰਦ ਆਉਂਦਾ ਤੇ ਕਿੱਧਰ ਵੱਲ ਵੇਖਦੇ ਆ। ਗੱਡੀ ਲਾ ਦਿੱਤੀ ਇੱਧਰ ਤੇ ਇੱਧਰ ਵੇਖਣ ਲੱਗੇ ਹੁਣ ਪਲਾਟ ਬਾਈਪਾਸ ਤੇ ਮੇਨ। ਇਹ ਜਾਂਦਾ ਆਪਣਾ ਅੰਮ੍ਰਿਤਸਰ ਨੂੰ ਬਾਈਪਾਸ ਜਿਹੜਾ। ਤੇ ਡੋਗੀ ਬੜਾ ਵੇਖਣ ਡਿਆ ਘੂਰ ਘੂਰ ਕੇ, ਤੇ ਮੈਨੂੰ ਇਹ ਵੀ ਡਰ ਤੇ ਮੈਨੂੰ ਪੈ ਨਾ ਜਾਏ। ਤੇ ਚਲੋ ਵੇਖਦੇ ਆ ਹੁਣ। ਇਹ ਵੇਂਦੇ ਪਏ ਆ ਰੋਡ ਤੇ, ਜਿਹੜਾ ਆਪਣਾ ਰੋਡ ਤੇ ਜਿਹੜੀ ਉਹ ਵਾਲਾ ਵੇਖਣ ਡੇ ਆ ਪਲਾਟ। ਤੇ ਇਹਨਾਂ ਦੀ ਸਲਾਹ ਬਣੀ, ਪਹਿਲਾਂ ਤਾਂ ਇੱਧਰ ਮੈਂ ਨਹੀਂ, ਇੱਧਰ ਵੇਖਾਂਗੇ। ਇਹ ਕਹਿੰਦੇ ਨਹੀਂ, ਬਹੁਤਾ ਵਿੱਚ ਹੋ ਜਾਣਾ ਵਾ ਸੈਂਟਰ ਵਿੱਚ। ਮੈਂ ਕਹਿੰਦੀ ਹਾਂ ਤੇ ਪਰ ਇਹ ਕਹਿੰਦੇ ਵਿੱਚ ਹੋ ਜਾਣਾ, ਇਸ ਕਰਕੇ ਕਹਿੰਦੇ ਰੋਡ ਤੇ ਵੇਖਦੇ ਆ। ਰੋਡ ਦਾ ਕਹਿੰਦੇ ਕਈ ਫਾਇਦੇ ਆ। ਤੇ ਚਲੋ ਵੇਖਦੇ ਆ, ਮੈਂ ਪਿੱਛੇ ਪਿੱਛੇ ਜਾਣ ਡਈ ਆ ਤੇ ਇਹ ਅੱਗੇ ਅੱਗੇ ਭੱਜੀ ਜਾਣ ਡੇ। ਵੇਖਦੇ ਹੁਣ ਕਿਹੜਾ ਕਹਿਣ ਡਈ ਆ ਇੱਧਰੋਂ। ਅੱਛਾ ਚਲੋ ਠੀਕ ਆ ਜੀ, ਵੇਖਦੀ ਆ ਮੈਂ ਵੀ ਜਾ ਕੇ ਲਾਗੇ। ਆ ਗਿਆ ਜੀ ਆਣ ਕੇ ਤੇ ਮੈਂ ਕੱਪੜੇ ਲਏ ਚੇਂਜ ਕਰ ਤੇ ਤਸ਼ਾ ਸਾਡਾ ਆਉਂਦਿਆਂ ਹੀ ਮੈਗੋ ਮੈਗੋ ਤੇ ਅਟੈਕ ਕਰ ਦਿੱਤਾ ਤਸ਼ੇ ਨੇ।
ਤੇ ਮੈਂ ਵੀ ਮੈਂਗੋ ਮਾਸਾ ਖਾ ਲਾਂ। ਪਾਣੀ ਪੀ ਲਾ ਤੁਸੀਂ, ਦਵਾਂ ਪਾਣੀ?
ਹਾਂ, ਦਵਾ ਤੈਨੂੰ ਮੈਂਗੋ
ਤੇ ਮੈਂ ਪੀ ਲਾ। ਮੈਂਗੋ ਖਾਣ ਲੱਗੀ ਹਾਂ। ਬੁਖਾਰ ਜਿਹਾ ਲੱਗਣ ਡਿਆ, ਮਤਲਬ ਮੈਨੂੰ ਲੱਗਣ ਨਹੀਂ ਡਿਆ, ਗਲਾ ਜਿਹਾ ਦਾ ਥੋੜਾ ਸੀਰੀਅਸ ਹੋਇਆ ਤਾਂ ਸਵੇਰ ਦੀ ਉੱਠੀ, ਸਵੇਰ ਦਾ ਥੋੜਾ ਸਰੀਰ ਨਾਲ ਢਿੱਲਾ ਢਿੱਲਾ ਜਿਹਾ ਲੱਗਣ ਡਿਆ ਤੇ ਥੋੜ੍ਹੀ ਜਿਹੀ ਆਵਾਜ਼ 'ਚ ਵੀ ਮੈਨੂੰ ਲੱਗਦਾ ਮੈਨੂੰ ਫਰਕ ਪੈ ਗਿਆ ਵਾ, ਲੱਗਣ ਡਿਆ ਥੋੜ੍ਹਾ ਜਿਹਾ ਆਵਾਜ਼ ਦਾ ਫਰਕ।
ਹੈ। ਗਰਮ ਗਰਮ ਹਾਂਜੀ ਹੋਈ ਹੋਈ।
ਅੱਜ ਦਾ ਸਰੀਰ ਥੋੜ੍ਹਾ ਡਾਊਨ ਹੋਇਆ ਵਾ। ਅੱਜ ਮੌਸਮ ਵੀ ਸਗੋਂ ਵਧੀਆ ਠੰਡਾ ਹੈ, ਅੱਜ ਸਰੀਰ ਡਾਊਨ ਹੋ ਗਿਆ।
ਸਵੇਰ ਦੀ ਢਿੱਲੀ ਹੋਈ ਆ, ਤਿੰਨ ਵਾਰੀ ਇਹ ਲੁੱਡੋ ਹਾਰੀ ਮੇਰੇ ਕੋਲੋਂ।
ਤੇ ਸਹੀ ਗੱਲ ਆ, ਅੱਜ ਮੈਂ ਨਾ ਸਰੀਰ ਸਰੀਰ ਨਹੀਂ ਠੀਕ ਤੇ ਤਿੰਨ ਵਾਰੀ ਮੈਂ ਲੁੱਡੋ ਹਾਰ ਗਈ।
ਸਰੀਰ ਠੀਕ ਨਹੀਂ ਸੀ ਤੇ ਤਿੰਨ ਵਾਰੀ ਲੁੱਡੋ ਹਾਰੀ। ਪਤਾ ਕਹਿੰਦੀ ਉਹ ਮੈਂ ਸਿਹਤ ਠੀਕ ਨਹੀਂ ਸੀ ਨਾ, ਮੈਂ ਤਾਂ ਹਾਰ ਗਈ ਅੱਜ। ਤੇ ਮੈਂ ਕਿਹਾ ਚਲੋ ਠੀਕ ਹੈ, ਵੇਖ ਲੈਂਦੇ ਆ।
ਸੱਚੀ
ਫਿਰ ਚੌਥੀ ਵਾਰੀ ਲਾਈ, ਚੌਥੀ ਵਾਰੀ ਫਿਰ ਇਹ ਵਿਨਰ ਹੋ ਗਈ, ਵਿਨਰ।
ਜਿੱਤੀ ਮੈਂ, ਜਿੱਤੀ ਫਿਰ ਮੈਂ। ਪਤਾ ਕੀ, ਨਹੀਂ ਸਹੀ ਗੱਲ ਆ, ਅੱਜ ਮੈਂ ਸਵੇਰੇ ਉੱਠੀ ਉਦੋਂ ਨਹੀਂ ਕਿਹਾ ਨਾ, ਉਹਦੇ ਵਿੱਚ ਕਿਹਾ ਬਰਸ਼ ਕਰਨੀ ਕਿ ਮੇਰਾ ਸਰੀਰ ਨਾ ਥੋੜ੍ਹਾ ਢਿੱਲਾ ਜਿਹਾ ਹੋਇਆ, ਕਿਉਂਕਿ ਥੋੜ੍ਹਾ ਦੋ ਚਾਰ ਮਹੀਨੇ ਪਹਿਲਾਂ ਥੋੜ੍ਹੀ ਪ੍ਰੋਬਲਮ ਰਹੀ ਨਾ, ਹਫ਼ਤਾ ਦਸ ਪੰਦਰਾਂ ਕੁ ਦਿਨ ਪਹਿਲਾਂ ਜ਼ਿਆਦਾ ਪ੍ਰੋਬਲਮ ਰਹੀ ਆ ਤੇ ਉਹਦੇ ਕਰਕੇ ਮਤਲਬ ਮਤਲਬ ਠੀਕ ਆ ਮੈਂ ਹੁਣ, ਕੋਈ ਪ੍ਰੋਬਲਮ, ਸਿਰਫ ਵੀਕਨੈਸ ਕਦੀ ਕਦੀ ਮਹਿਸੂਸ ਹੁੰਦੀ ਆ ਤੇ ਉਹ ਅੱਜ ਜਿਹੜੀ ਫੇਰ ਹੋਣ ਡਈ ਆ। ਤੇ ਹੁਣ ਸ਼ਹਿਰੋਂ ਆ ਗਏ ਤੇ ਬੱਚੇ ਬਾਹਰ ਖੇਲਣ ਦੇ ਆ ਤੇ ਚਲੋ ਹੁਣ ਅਸੀਂ ਸ਼ਾਮ ਦਾ ਖਾਣਾ ਖੁਣਾ ਜਿਹੜਾ ਉਹ ਤਿਆਰ ਕਰੀਏ। ਆ ਵੇਖੋ, ਇਹ ਧੁੱਪੇ ਲੱਗ ਪਏ ਹੁਣ ਖੇਲਣ, ਧੁੱਪੇ ਖੇਡਣ ਲੱਗ ਪਏ ਆ। ਚਲੋ ਠੀਕ ਹੈ, ਤੁਸੀਂ ਵੀ ਲਾ ਲਓ।
ਭਾਈ ਇੱਕ
ਨਹੀਂ, ਉਹਦੇ ਵਿੱਚ ਗੱਡੀ ਚ ਲਿਆਂਦੇ ਜਿਹੜੇ ਯਾਰ, ਕੱਢ ਲਓ, ਜਾਓ ਕੱਢ ਲਿਓ।
ਉਹ ਕੱਢੇ ਨਹੀਂ ਜੀ।
ਤੇ ਮੈਂਗੋ ਖਾ ਲਾ ਮੈਂ। ਤੇ ਗੱਡੀ ਚ ਲਿਆਂਦੇ ਆ, ਥੋੜੇ ਰਹਿ ਗਏ ਸੀ, ਦੋ ਤਿੰਨ ਰਹਿ ਗਏ ਸੀ ਤੇ ਮੈਂਗੋ ਸਾਡੇ ਘਰ ਬਹੁਤ ਖਾਦੇ ਜਾਂਦੇ ਆ ਤੇ ਕਹਿੰਦੇ ਇੱਕੋ ਰਹਿ ਗਿਆ। ਮੈਂ ਕਿਹਾ ਗੱਡੀ 'ਚ ਜਿਹੜੇ ਪਏ ਉਹ ਕੱਢ ਲਿਆ ਹੁਣ। ਹਾਂਜੀ ਜੀ, ਤੇ ਖਾਣਾ ਖੁਣਾ ਖਾ ਕੇ ਆਪਾਂ ਹੋ ਗਏ ਆ ਫ੍ਰੀ, ਕਿਉਂਕਿ ਅੱਜ ਆਪਣੀ ਬਾਰਿਸ਼ ਕਰਕੇ ਤੁਹਾਨੂੰ ਪਤਾ ਲਾਈਟ ਜਿਹੜੀ ਉਹ ਸਾਡੇ ਆਉਣ ਨਹੀਂ ਡਈ, ਫਿਊਜ਼ ਉੱਡ ਗਿਆ ਤੇ ਲਾਈਟ ਇਹਨਾਂ ਨੇ ਫਿਊਜ਼ ਲਵਾਇਆ ਕਿਸੇ ਨੂੰ ਕਹਿ ਕੂ ਕੇ। ਤੇ ਬੱਚੇ ਸੌਂ ਗਏ ਆ ਤੇ ਮੈਂ ਵੀ ਸੌਣ ਲੱਗੀ ਆ। ਇੱਥੇ ਕਰਦੇ ਆਪਾਂ ਵੀਡੀਓ ਨੂੰ ਐਂਡ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਰਿਆਂ ਦਾ, ਜੇ ਸਾਡੇ ਵੀਡੀਓ ਵਿੱਚ ਧੰਨਵਾਦ ਆ, ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ ਆ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਪਿਆਰ ਦਿਓ, ਜਿੱਦਾਂ ਪਹਿਲਾਂ ਦਿੰਦੇ ਸੀ ਉੱਦਾਂ ਹੀ ਹੁਣ ਪਿਆਰ ਦੇਵੋ ਤੇ ਤੁਹਾਡਾ ਦਿਲੋਂ ਧੰਨਵਾਦ ਕਰਦੇ ਆ। ਤੇ ਹੁਣ ਮੈਂ ਪੀ ਲਾਂ ਦੁੱਧ ਤੇ ਦੁੱਧ ਪੀ ਕੇ ਤੇ ਫਿਰ ਮੈਂ ਸੌਂਗੀ। ਚਾਹ ਅੱਜ ਪੀਤੀ ਸ਼ਾਮੀ ਪਰ ਮਜ਼ਾ ਜਿਹਾ ਨਹੀਂ ਆਇਆ ਚਾਹ ਪੀਣ ਦਾ ਤੇ ਹੁਣ ਦੁੱਧ ਪੀ ਕੇ ਤੇ ਫਿਰ ਸੌਂਗੀ ਮੈਂ ਘੜੀ। ਚਲੋ ਠੀਕ ਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰੇ ਜਿਹੜੇ ਵੀਡੀਓ ਵੇਖਦੇ ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਫਿਰ ਦਿਲ ਦੀਆਂ ਗਹਿਰਾਈਆਂ ਧੰਨਵਾਦ ਆ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਸਾਡੀ ਵੀਡੀਓ ਨੂੰ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। Good night.